ਜਾਂ ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ ਪਰਉਪਕਾਰ ਦੇ ਕੰਮ ਕਰਦਾ। ਸੰਤ ਭਗਤ ਗੁਰਸਿੱਖ ਹੈ ਪਰਉਪਕਾਰੀ ਜਗ ਤਾਰਨ ਆਏ। ਪਰਉਪਕਾਰ ਉਸ ਨੂੰ ਕਹਿੰਦੇ ਨੇ ਵੀ ਆਪਣਾ ਕੰਮ ਛੱਡ ਕੇ ਦੂਜੇ ਦਾ ਭਲਾ ਕਰਨਾ, ਆਪਣਾ ਬਿਗਾਰ ਬਗਾਨਾ ਸਾਂਢਾ, ਇਹ ਬਾਣੀ ਵਿੱਚ ਦੱਸਿਆ। ਸੰਸਾਰ ਆਪਣੇ ਆਪਣੇ ਕੰਮਾਂ ਧੰਦਿਆਂ 'ਚ ਲੱਗਾ ਹੀ ਹੈ, ਦੁਨੀਆ ਲੱਗੀ ਹੈ, ਪਰ ਨਹੀਂ ਉਹ ਲੋਕ ਦੂਸਰੇ ਦਾ ਕੰਮ ਕਰਦੇ। ਜਿਵੇਂ ਬਾਬਾ ਕਨ੍ਹਈਆ ਜੀ ਹੋਏ ਨੇ, ਉਹ ਪਾਕਿਸਤਾਨ ਵਿੱਚ ਪਿੰਡ ਆ, ਉਹਦਾ ਨਾਂ ਹੈ ਸੌਦਰ। ਛੋਟੇ ਜਿਹੇ ਸੀ, ਘਰੋਂ ਬਾਹਰ ਜਾਣਾ, ਕੋਈ ਬਜ਼ੁਰਗ ਪੰਡ ਚੁੱਕੀ ਆਉਂਦਾ ਹੈ, ਲਿਆਓ ਬਾਪੂ ਜੀ ਮੈਂ ਚੁੱਕ ਲੈਂਦਾ, ਲਿਆਓ ਤੁਹਾਡੇ ਪੱਠੇ ਮੈਂ ਕੁਤਰ ਦਿੰਦਾ। ਉਦੋਂ ਆਹ ਟੋਕੇ ਮਸ਼ੀਨਾਂ ਕੁਛ ਨਹੀਂ ਸੀ ਹੁੰਦਾ, ਮੁੱਢੀਆਂ ਹੁੰਦੀਆਂ, ਮੁੱਢੀਆਂ 'ਤੇ ਪੱਠੇ ਰੱਖ ਕੇ ਹੱਥ ਵਾਲੇ ਟੋਕੇ ਨਾਲ ਜਿਹਦੇ ਨਾਲ ਗੰਨਾ ਵੱਢਦੇ ਨੇ, ਇਉਂ ਕੁਤਰੇ ਜਾਂਦੇ। ਤਾਂ ਦੇਖੋ ਨਾ ਸੰਨ 50-60 'ਚ ਇਹੋ ਕੁਛ ਹੀ ਹੁੰਦਾ ਸੀ, ਫਿਰ ਹੀ ਟੋਕੇ ਆਏ। ਤਾਂ ਇਉਂ ਪੱਠੇ ਕੁਤਰ ਦੇਣੇ, ਪਾ ਦੇਣੇ, ਰਸਤੇ ਸਾਫ਼ ਕਰ ਦੇਣੇ। ਪਿੰਡ ਵਿੱਚ ਟੂਟੀਆਂ ਹੁੰਦੀਆਂ, ਖੂਹੀਆਂ ਹੁੰਦੀਆਂ, ਪਾਣੀ ਭਰ ਦੇਣਾ। ਇਉਂ ਸੇਵਾ ਕਰਦੇ ਰਹਿਣਾ, ਗਰੀਬਾਂ ਦੀ ਮਦਦ ਕਰਦੇ ਰਹਿਣਾ। ਇੱਕ ਸਿੱਖ ਮਿਲਿਆ, ਕਹਿੰਦਾ ਕਾਕਾ ਕਨ੍ਹਈਆ ਗੱਲ ਸੁਣ, ਤੇਰੇ ਵਿੱਚ ਇੰਨੀ ਲਗਨ ਹੈ ਪਰਉਪਕਾਰ ਦੀ, ਘਰ ਦਾ ਕੰਮ ਹੀ ਨਹੀਂ ਕਰਦਾ, ਦੂਜਿਆਂ ਦਾ ਹੀ ਕਰਦਾ ਰਹਿਣਾ, ਕਿਉਂ ਨਹੀਂ ਅਨੰਦਪੁਰ ਸਾਹਿਬ ਚਲਾ ਜਾਂਦਾ ਗੁਰੂ ਤੇਗ ਬਹਾਦਰ ਕੋਲ? ਗੱਲ ਤਾਂ ਠੀਕ ਹੈ। ਸੋ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਆਇਆ, ਚਰਨ ਪਾਉਣ ਲਈ ਸੇਵਾ ਪੁੱਛਦਾ, ਮਹਾਰਾਜ ਸੇਵਾ ਦੱਸੋ। ਗੁਰੂ ਜੀ ਕਹਿੰਦੇ ਭਾਈ ਐਂ ਕਰ, ਪਾਣੀ ਦੀਆਂ ਮਸ਼ਕਾਂ ਭਰ ਕੇ ਲਿਆ ਕਰ, ਸਾਡੇ ਚਰਨਾਂ ਤੇ ਰੋੜੀ ਜਾ, ਬਸ ਆਖੇ ਲੱਗਣਾ ਹੀ ਸੇਵਾ, ਬਸ ਪਾਈ ਜਾ। ਹੁਣ ਗੁਰੂ ਜੀ ਸੰਗਤਾਂ ਵਿੱਚ ਬੈਠੇ ਨੇ, ਉਹ ਪਾਣੀ ਲਿਆ ਲਿਆ ਚਰਨਾਂ ਤੇ ਸਿੱਟੀ ਜਾਂਦਾ। ਗੁਰੂ ਜੀ ਤੁਰੇ ਜਾਂਦੇ ਨੇ, ਉਹ ਆਪਣੇ ਕੰਮ ਲੱਗਾ, ਭਰ ਭਰ ਮਕਸ਼ਾਂ ਲਿਆਉਣੀਆਂ ਚਰਨਾਂ ਤੇ ਪਾਈ ਜਾਏ, ਉਹ ਆਪਣੀ ਡਿਊਟੀ ਕਰਦਾ। ਜਦੋਂ ਗੁਰੂ ਜੀ ਨੇ ਕਹਿਣਾ ਜਾਓ ਆਰਾਮ ਕਰੋ, ਕੱਲ੍ਹ ਸਵੇਰੇ ਫਿਰ ਆ ਜਾਣਾ, ਇਹ ਸਾਰਾ ਦਿਨ ਕਰਦਾ ਹੈ। ਸਮਾਂ ਆਇਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਹੌਲੀ ਹੌਲੀ ਜੰਗਾਂ ਯੁੱਧਾਂ ਵੱਲ ਕੰਮ ਚੱਲ ਪਿਆ। ਉਹ ਫਿਰ ਜੰਗਾਂ ਯੁੱਧਾਂ ਵਿੱਚ ਪਾਣੀ ਦੀ ਸੇਵਾ, ਇਹ ਨਹੀਂ ਹੈ ਹਮ ਕਾਮ ਕੀ ਜਾਤਾ ਹੈ ਹਮ ਕਾ ਨਾ, ਕੋਈ ਵੀ ਹੈ ਉਹਦਾ ਕੰਮ ਹੈ ਪਾਣੀ ਪਿਆਉਣਾ।
ਜਿਵੇਂ ਬਰਸਾਤ ਹੁੰਦੀ ਹੈ, ਇਹ ਕਹਿੰਦੇ ਫਲਾਣੇ ਕੌਮ ਦੇ ਘਰ ਪੈਣਾ, ਫਲਾਣੇ ਦੇ ਨਹੀਂ, ਫਲਾਣਾ ਮਾੜਾ ਚੰਗਾ। ਬਰਸਾਤ ਇੱਕੋ ਜਿਹੀ ਹੈ। ਸੋ ਉਹਨਾਂ ਦਾ ਵਾਹਿਗੁਰੂ ਦੇ ਨਾਲ ਮਿਲਿਆ ਹੋਇਆ ਪਿਆਰਿਆਂ ਦਾ ਸੁਭਾਅ ਸਾਰਿਆਂ ਵਾਸਤੇ ਇੱਕੋ ਜਿਹਾ, ਸਭ ਨੂੰ ਪਾਣੀ ਪਿਆਉਣ ਦੀ ਸੇਵਾ। ਜਦੋਂ ਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡਿਆ, ਥੋੜ੍ਹਾ ਜਿਹਾ ਪਰਾਂ ਹੋ ਕੇ ਪਹਾੜੀਆਂ ਵਿੱਚ ਝੌਂਪੜੀ ਬਣਾ ਲਈ। ਕੋਈ ਆਉਂਦਾ ਭਰ ਭਰ ਘੜੇ ਰੱਖ ਲੈਣ, ਗਰਮੀਆਂ 'ਚ ਵੀ ਘੜਿਆਂ 'ਚ ਪਾਣੀ ਠੰਡਾ ਹੁੰਦਾ, ਭਾਈ ਪਾਣੀ ਪੀ ਕੇ ਜਾਣਾ। ਉਮਰ ਵੀ ਸਿਆਣੀ ਹੋ ਗਈ। ਉਸ ਵੇਲੇ ਉਹ ਪਠਾਣ ਆਇਆ ਜਿਹਦੇ ਮੂੰਹ 'ਚ ਪਾਣੀ ਪਾ ਕੇ ਉਹਨੂੰ ਹੋਸ਼ ਆ ਗਈ ਸੀ। ਉਹਦੇ ਕੋਲ ਇੱਕ ਪਾਰਸ ਹੈ। ਕਹਿੰਦਾ ਦੇਖੋ ਜੀ, ਸਾਡੇ ਵੱਡੇ ਬਜ਼ੁਰਗਾਂ ਤੋਂ ਸਾਡੇ ਕੋਲ ਪਾਰਸ ਹੈ, ਲੋਹੇ ਨੂੰ ਲਾਓ ਸੋਨਾ ਬਣ ਜਾਂਦਾ। ਇਉਂ ਅਸੀਂ ਘਰੇ ਹੀ ਸੋਨਾ ਬਣਾ ਲੈਂਦੇ ਹਾਂ। ਨੌਕਰੀ ਵੀ ਕਰਦੇ ਰਹਿੰਦੇ, ਲੋਕ ਦਿਖਾਵਾ ਕਿ ਸਾਨੂੰ ਇੰਨੇ ਪੈਸੇ ਨੌਕਰੀ ਦੇ ਮਿਲੇ, ਇੰਨੇ ਆ, ਤੋ ਫਿਰ ਥੋੜ੍ਹਾ ਥੋੜ੍ਹਾ ਨਾਲ ਸੋਨਾ ਮਿਲਾ ਕੇ ਵੇਚਦੇ ਹਾਂ। ਬੜਾ ਅੱਛਾ ਕਾਰੋਬਾਰ ਹੈ, ਕੋਈ ਸ਼ੱਕ ਨਾ ਪਏ ਵੀ ਇਹਨਾਂ ਦਾ ਕੰਮ ਤਾਂ ਕੋਈ ਹੈ ਨਹੀਂ, ਪੈਸਾ ਕਿੱਥੋਂ ਆ ਗਿਆ। ਇਸ ਕਰਕੇ ਨੌਕਰੀ ਵੀ ਕਰਦੇ ਰਹੇ। ਤੇ ਜਦੋਂ ਮੈਂ ਜ਼ਖਮੀ ਹੋ ਕੇ ਡਿੱਗਿਆ, ਐਂ ਸਮਝੋ ਮਰਨ ਦੇ ਕੰਢੇ ਹੀ ਗਿਆ ਸੀ, ਤੁਸੀਂ ਮੇਰੇ ਮੂੰਹ ਵਿੱਚ ਪਾਣੀ ਪਾਇਆ, ਮੇਰਾ ਭਲਾ ਹੋਇਆ, ਜਾਨ ਬਚ ਗਈ। ਤਾਂ ਮੈਂ ਕਿਹਾ ਚਲੋ ਇਹ ਜੋ ਘਰ ਵਿੱਚ ਪਾਰਸ ਹੈ, ਇਹ ਉਹਨਾਂ ਨੂੰ ਦੇ ਕੇ ਆਉਂਦੇ। ਦੇਖੋ ਨਾ, ਲੋਹੇ ਨੂੰ ਲਾਈਏ ਸੋਨਾ ਬਣ ਜਾਂਦਾ। ਕਨ੍ਹਈਆ ਜੀ ਨੇ ਚੁੱਕਿਆ ਤੇ ਨਦੀ ਦੇ ਵਿੱਚ, ਕਹਿੰਦੇ ਉਹ ਪਿਆ ਪੱਥਰਾਂ 'ਚ। ਹੁਣ ਕੀ ਕਹਿ ਸਕਦਾ ਵੀ ਜਾਨ ਬਚਾਈ ਸੀ, ਚੁੱਪ ਹੈ। ਪਰ ਬੇਨਤੀ ਕੀਤੀ, ਬਾਬਾ ਜੀ ਇਹ ਤੁਹਾਨੂੰ ਇਹਦੀ ਲੋੜ ਨਹੀਂ ਸੀ, ਮੈਨੂੰ ਹੀ ਦੇ ਦੇਣਾ ਸੀ। ਇਹ ਲੋਹੇ ਨੂੰ ਲਾਇਆ ਸੋਨਾ ਬਣਦਾ ਹੈ। ਅੱਛਾ, ਕਹਿੰਦੇ ਚੁੱਕ ਲੈ ਫਿਰ ਜਾ ਕੇ। ਥੱਲੇ ਉਤਰਿਆ, ਕੀ ਦੇਖਦਾ ਨਦੀ ਪਾਰਸਾਂ ਦੀ ਭਰੀ ਚੱਲਦੀ, ਹਜ਼ਾਰਾਂ ਹੀ ਪਾਰਸਾਂ, ਕਿਹੜਾ ਚੁੱਕੇ ਕਿਹੜਾ ਛੱਡੇ। ਫਿਰ ਆ ਕੇ ਮੱਥਾ ਟੇਕਿਆ, ਮਹਾਰਾਜ ਕਿਰਪਾ ਕਰੋ, ਇਹ ਦ੍ਰਿਸ਼ਟੀ ਕਿੱਥੋਂ ਮਿਲਦੀ ਹੈ ਜਿਹਦੇ ਨਾਲ ਪੱਥਰ ਵੀ ਪਾਰਸ ਬਣ ਜਾਂਦੇ ਨੇ। ਰਾਜੇ ਜਨਕ ਨੂੰ ਕਿਹਾ ਸੀ ਨਾ ਅਸ਼ਟਾਬਕਰ ਨੇ, 8 ਸਾਲ ਦੀ ਉਮਰ ਸੀ, ਉਮਰਾਂ ਨਾਲ ਸੰਬੰਧ ਨਹੀਂ ਹੁੰਦਾ, ਬੰਦਗੀ ਹੁੰਦੀ ਹੈ। ਪਿਛਲੇ ਜਨਮ ਵਿੱਚ ਇਹਨਾਂ ਦਾ ਨਾਂ ਦੇਵਲ ਰਿਖੀ ਜੀ ਸੀ। ਜ਼ਿਲ੍ਹਾ ਬਜਨੌਰ ਵਿੱਚ ਪੱਥਰਾਂ ਦੀ ਬਣੀ ਕੁਟੀਆ ਹੋਈ, ਕੁਟੀਆ ਅਜੇ ਵੀ ਹੈ। ਤੋ ਇਹ ਦਰਬਾਸ਼ਾ ਰਿਖੀ ਲੰਘ ਰਹੇ ਸੀ ਪੁਸਤਕਾਂ ਦੀ ਪੰਡ ਲੈ ਕੇ। ਕਹਿੰਦੇ ਸਾਧ ਸੰਗ ਖੋਤਾ ਦੇਖਣਾ, ਦੱਸੋ। ਕਹਿੰਦੇ ਦੋ ਲੱਤਾਂ ਵਾਲਾ, ਉਹ ਦੇਖੋ ਜਾਂਦਾ।
ਉਹ ਆ ਗਿਆ, ਕਹਿੰਦਾ ਰਿਖੀ ਜੀ ਤੁਸੀਂ ਮੈਨੂੰ ਖੋਤਾ ਕਿਹਾ? ਹਾਂ ਕਿਹਾ। ਤੇਰੇ ਵਿੱਚੋਂ ਗੁਣ ਨਹੀਂ ਹੈ ਜਿਹੜੇ ਰਿਖੀਆਂ ਵਿੱਚ ਚਾਹੀਦੇ। ਨਾਨਕ ਤੇ ਨਰ ਅਸਲ ਖਰ, ਗੁਰੂ ਜੀ ਕਹਿੰਦੇ ਅਸਲੀ ਖੋਤੇ ਨੇ ਦੋ ਲੱਤਾਂ ਵਾਲੇ, ਇਹ ਬਾਣੀ ਵਿੱਚ ਦੱਸਿਆ। ਜੇ ਬਿਨ ਗੁਣ ਗਰਭ ਕਰਨ, ਜਣੇ ਖਣੇ ਨੂੰ ਸਰਾਪ, ਜਣੇ ਖਣੇ ਨੂੰ ਸਰਾਪ, ਮੈਨੂੰ ਵੀ ਦੇ ਦੇ, ਮੈਂ ਦੇਖਾਂ ਤੇਰੀ ਕਿੰਨੀ ਕੁ ਬੰਦਗੀ ਹੈ। ਖਿਮਾ ਮੰਗੀ, ਨਹੀਂ ਮਹਾਰਾਜ ਮੈਂ ਤੁਹਾਨੂੰ ਸਰਾਪ ਨਹੀਂ ਦੇ ਸਕਦਾ। ਸੋ ਕਹਿੰਦੇ ਦੇ ਅਗਲੇ ਜਨਮ ਵਿੱਚ 8 ਸਾਲ ਦੀ ਉਮਰ ਵਿੱਚ ਰਾਜੇ ਜਨਕ ਦੇ ਗੁਰੂ ਬਣਾਂਗੇ, ਬੰਦਗੀ ਸਾਡੀ 100 ਜਨਮ ਦੀ ਹੈ। ਸੋ ਰਾਜੇ ਜਨਕ ਨੂੰ ਕਿਹਾ ਸੀ ਨਾ ਅਸ਼ਟਾਵਕਰ ਨੇ ਕਿ ਜਿਤਨੇ ਵੀ ਸੰਸਾਰ ਦੇ ਦਰਖਤ ਨੇ ਤੇਰੇ ਵਾਸਤੇ ਕਪਲ ਬਿਰਛ ਨੇ, ਜਿਤਨੀਆਂ ਵੀ ਨਦੀਆਂ ਨੇ ਤੇਰੇ ਵਾਸਤੇ ਸਾਰੀਆਂ ਹੀ ਗੰਗਾ ਜਲ ਹਨ, ਇਹ ਨਹੀਂ ਕਿ ਇੱਕ। ਔਰ ਜਿਤਨੇ ਵੀ ਮਨੁੱਖ ਨੇ ਤੇਰੇ ਵਾਸਤੇ ਸਾਰੇ ਦੇਵਤੇ ਹਨ, ਦੇਵਤੇ ਲੜਦੇ ਨਹੀਂ, ਬੜੀ ਨਿਮਰਤਾ, ਤੇਰੇ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਰੇਗਾ ਕਿਉਂ ਤੈਨੂੰ ਉੱਥੇ ਪਹੁੰਚਾ ਦਿੱਤਾ ਹੈ ਜਿਹਨੂੰ ਵਿਦੇਹ ਮੁਕਤ ਕਹਿੰਦੇ ਹਨ। ਤੋ ਇਸ ਕਰਕੇ ਇਹ ਪੁੱਛਦਾ ਹੈ ਪਠਾਨ, ਬਾਬਾ ਜੀ ਇਹ ਦ੍ਰਿਸ਼ਟੀ ਕਿੱਥੋਂ ਮਿਲਦੀ ਹੈ ਜਿਹਦੇ ਨਾਲ ਸਾਰੀ ਨਦੀ ਦੇ ਹੀ ਪੱਥਰ ਪਾਰਸ ਬਣ ਜਾਂਦੇ ਹਨ? ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਦਿੰਦੇ ਹਨ। ਕਿਸ ਤਰ੍ਹਾਂ ਦਿੰਦੇ ਹਨ? ਸੇਵਾ ਸਿਮਰਨ ਕਰਕੇ। ਜਿਨ੍ਹਾਂ ਜਿਨ੍ਹਾਂ ਕੀਤੀਆਂ ਉਹਨਾਂ ਨੂੰ ਬਹੁਤ ਕੁਛ ਮਿਲਿਆ। ਬਿਨਾਂ ਬੀਜਾਂ ਦੇ ਨਹੀਂ ਨਾ ਕੋਈ ਵੱਢਦਾ।